ਅਨੰਦਪੁਰ ਸਾਹਿਬ ਦੀ ਧਰਤੀ ਤੇ ਕਵੀ ਸੈਨਾਪਤੀ ਨੇ ਚਾਣਕਿਆ ਨੀਤੀ ਪੜ੍ਹੀ। ਸਤਿਗੁਰੂ ਸੱਚੇ ਪਾਤਸ਼ਾਹ, ਜਿਹੜਾ ਚਾਣਕਿਆ ਨੀਤੀ ਨਾਲ ਤਾਂ ਜਿਹੜਾ ਸੀ ਕਿਸੇ ਵੀ ਕੌਮ ਨੂੰ ਖਤਮ ਕੀਤਾ ਜਾ ਸਕਦਾ ਹੈ, ਧਰਮ ਨੂੰ ਖਤਮ ਕੀਤਾ ਜਾ ਸਕਦਾ, ਇਹਦਾ ਹੱਲ ਕੀ ਹੈ? ਸਤਿਗੁਰੂ ਪਾਤਸ਼ਾਹ ਕਹਿੰਦੇ ਚਾਣਕਿਆ ਨੀਤੀ ਤੇ ਉਹ ਹਥਿਆਰ ਹੈ ਜਿਸ ਦੀ ਬਦੌਲਤ ਕਿਸੇ ਧਰਮ ਨੂੰ, ਕਿਸੇ ਸੰਸਥਾ ਨੂੰ ਖਤਮ ਕੀਤਾ ਜਾ ਸਕਦਾ ਹੈ। ਪਰ ਹਾਂ, ਇਸ ਦਾ ਬਚਾਓ ਦਾ ਕੇਵਲ ਇੱਕੋ ਹੀ ਸਾਧਨ ਹੈ। ਸਿੱਖਾਂ ਨੇ ਪੁੱਛਿਆ ਜੀ ਕੀ? ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਸਿੱਖੋ, ਜਦੋਂ ਤੁਹਾਡੀ ਜ਼ਿੰਦਗੀ ਦੇ ਵਿੱਚ ਦੋ ਗੱਲਾਂ ਆ ਜਾਣਗੀਆਂ, ਉਹ ਦੋ ਗੱਲਾਂ ਨੂੰ ਕਮਾ ਲਓਗੇ। ਪਹਿਲੀ ਗੱਲ ਕਿ ਜਿਹੜਾ ਕੌਮ ਦੀਆਂ ਨੈਤਿਕ ਕਦਰਾਂ ਕੀਮਤਾਂ ਨੂੰ ਸਮਝ ਲਓਗੇ। ਉਹ ਕਦਰਾਂ ਕੀਮਤਾਂ ਕੀ ਹੈ ਗੁਰਮੁਖ ਪਿਆਰਿਓ? ਬਾਣੀ, ਜੋ ਗੁਰੂ ਕਹਿੰਦਾ ਹੈ। ਦੂਸਰੀ ਗੱਲ, ਜਿਸ ਦਿਨ ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਭਾਵਨਾ ਆ ਗਈ ਕਿ ਮੇਰੇ ਗਵਾਂਢੀ ਦਾ ਦੁੱਖ ਮੇਰਾ ਹੈ, ਮੇਰੇ ਭਰਾ ਦਾ ਦੁੱਖ ਮੇਰਾ ਹੈ, ਤੇ ਫਿਰ ਇੱਕ ਕੌਮੀ ਪਿਆਰ ਪੈਦਾ ਹੋਏਗਾ, ਇੱਕ ਕੌਮੀ ਭਾਵਨਾ ਪੈਦਾ ਹੋਏਗੀ। ਤੇ ਜਦੋਂ ਦੁੱਖ ਦੁੱਖ ਸਾਂਝਾ ਹੋ ਗਿਆ, ਪੈਰ ਪਿਆਰ ਪੈਦਾ ਹੋਏਗਾ, ਤੇ ਉਹ ਪਿਆਰ ਪੈਦਾ ਕਰੇਗਾ ਦਇਆ। ਤੇ ਜਦੋਂ ਤੁਹਾਡੇ ਵਿੱਚ ਦਇਆ ਪੈਦਾ ਹੋ ਜਾਏਗੀ ਤੇ ਤੁਹਾਡਾ ਗਵਾਂਢੀ ਵੀ ਤੁਹਾਡਾ ਆਪਣਾ ਹੋਏਗਾ, ਉਹਦਾ ਦੁੱਖ ਵੀ ਤੁਹਾਡਾ ਆਪਣਾ ਦੁੱਖ ਹੋਏਗਾ, ਤੁਹਾਡਾ ਭਰਾ ਵੀ ਆਪਣਾ ਹੋਏਗਾ। ਜਦੋਂ ਉਹਦਾ ਦੁੱਖ ਵੀ ਤੁਹਾਡਾ ਆਪਣਾ ਦੁੱਖ ਹੋਏਗਾ, ਤੇ ਇਹ ਦਇਆ ਤੁਹਾਡੇ ਜੀਵਨ ਦੇ ਵਿੱਚ ਆਬਾਦਤਾ ਤੇ ਖੁਸ਼ਹਾਲਤਾ ਲੈ ਆਏਗੀ।